ਤੁਸੀਂ ਜ਼ਿੰਦਗੀ ਚ ਪਹਿਲੀ ਵਾਰ ਅਜਿਹੀ ਘਟਨਾ ਸੁਣ ਰਹੇ ਹੋ। ਇਹੋ ਜਿਹਾ ਤਾਂ ਕੋਈ ਬੰਦਾ ਆਪਣੇ ਵੈਰੀ ਦੁਸ਼ਮਣ ਨਾਲ ਵੀ ਨਹੀਂ ਕਰਦਾ, ਜੋ ਇਸ ਘਟੀਆ ਪੁੱਤ ਨੇ ਆਪਣੀ ਮਾਂ ਨਾਲ ਕੀਤਾ। ਇੱਕ ਘਟੀਆ ਪੁੱਤ ਨੇ ਆਪਣੀ ਪੈਂਹਠ ਸਾਲਾਂ ਦੀ ਮਾਂ ਦੇ ਟੋਟੇ-ਟੋਟੇ ਕਰਕੇ ਉਹਨਾਂ ਨੂੰ ਲੂਣ ਮਿਰਚ ਲਾ ਕੇ ਤਵੇ ਤੇ ਭੁੰਨ ਕੇ ਖਾ ਲਿਆ। ਜਦੋਂ ਲੋਕਾਂ ਨੂੰ, ਆਸ ਗੁਆਂਢ ਨੂੰ ਉਸ ਵਿਅਕਤੀ ਦੀ ਘਟੀਆ ਕਰਤੂਤ ਦਾ ਪਤਾ ਲੱਗਾ ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਬੁਲਾਇਆ। ਜਦੋਂ ਪੁਲਿਸ ਉੱਥੇ ਆਈ ਤਾਂ ਉਸ ਵਿਅਕਤੀ ਦਾ ਮੂੰਹ ਖੂਨ ਨਾਲ ਲਿਬੜਿਆ ਹੋਇਆ ਸੀ ਤੇ ਜਦੋਂ ਇਹ ਮਾਮਲਾ ਜੱਜ ਕੋਲ ਗਿਆ ਤਾਂ ਜੱਜ ਨੇ ਕਿਹਾ ਕਿ ਇਸ ਵਿਅਕਤੀ ਨੂੰ ਕੋਈ ਉਮਰ ਕੈਦ ਦੀ ਸਜ਼ਾ ਜਾਂ ਕੋਈ ਹੋਰ ਸਜ਼ਾ ਨਹੀਂ, ਬਲਕਿ ਇਸ ਵਿਅਕਤੀ ਨੂੰ, ਜਿਹੜਾ ਐਡਾ ਹੈਵਾਨ ਆ, ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇਗੀ ਤੇ ਉਸ ਜੱਜ ਨੇ ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਹ ਘਟਨਾ ਮਹਾਰਾਸ਼ਟਰ ਦੇ ਕੋਲਾਪੁਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਪੈਂਤੀ ਸਾਲਾ ਮੁੰਡੇ ਨੇ ਆਪਣੀ ਪੈਂਹਠ ਸਾਲਾ ਮਾਂ ਨੂੰ ਇਸ ਕਰਕੇ ਮਾਰ ਦਿੱਤਾ ਕਿਉਂਕਿ ਉਹ ਆਪਣੀ ਮਾਂ ਪਾਸੋਂ ਸ਼ਰਾਬ ਵਾਸਤੇ, ਨਸ਼ਾ ਕਰਨ ਵਾਸਤੇ ਪੈਸੇ ਮੰਗਦਾ ਸੀ। ਉਹਨੂੰ ਹਰ ਰੋਜ਼ ਤੰਗ ਪਰੇਸ਼ਾਨ ਕਰਦਾ ਸੀ, ਪਰ ਮਾਂ ਵਿਚਾਰੀ ਕੀ ਕਰਦੀ, ਕਮਾ ਕੇ ਤਾਂ ਉਹਨੂੰ ਪੁੱਤ ਨੇ ਦੇਣਾ ਸੀ, ਪਰ ਉਹੀ ਪੁੱਤ ਉਹ ਤੋਂ ਹਰ ਰੋਜ਼ ਪੈਸੇ ਮੰਗਣ ਲੱਗ ਗਿਆ ਤੇ ਮਾਂ ਨੇ ਉਹਨੂੰ ਕਹਿ ਦਿੱਤਾ ਕਿ ਮੇਰੇ ਕੋਲ ਪੈਸੇ ਨਹੀਂ। ਪਰ ਉਸ ਵਿਅਕਤੀ ਦਾ ਦਿਮਾਗ ਇੰਨਾ ਖਰਾਬ ਹੋ ਗਿਆ, ਜਦੋਂ ਮਾਂ ਨੇ ਕਿਹਾ ਕਿ ਮੇਰੇ ਕੋਲ ਪੈਸੇ ਨਹੀਂ ਤਾਂ ਉਹਨੇ ਆਪਣੀ ਮਾਂ ਦੇ ਟੋਟੇ-ਟੋਟੇ ਕਰ ਦਿੱਤੇ। ਉਹਨੂੰ ਆਪਣੀ ਮਾਂ ਨੂੰ ਕਤਲ ਕਰਕੇ ਹੀ ਸਬਰ ਨਹੀਂ ਆਇਆ, ਉਹਨੇ ਆਪਣੇ ਮਾਂ ਦਾ ਸੀਨਾ ਪਾੜਿਆ, ਉਹਦੇ ਵਿੱਚੋਂ ਦਿਲ ਕੱਢਿਆ, ਉਹਨੂੰ ਲੂਣ ਮਿਰਚ ਲਾਇਆ, ਤਲਿਆ ਤੇ ਫਿਰ ਖਾਧਾ। ਤੇ ਫਿਰ ਉਹਨੇ ਆਪਣੀ ਮਾਂ ਦਾ ਸਿਰ ਪਾੜ ਕੇ ਉਹਦੇ ਵਿੱਚੋਂ ਦਿਮਾਗ ਕੱਢਿਆ, ਕਿਡਨੀਆਂ ਕੱਢੀਆਂ, ਉਹਦਾ ਜਿਗਰ ਕੱਢਿਆ ਤੇ ਸਭ ਕਾਸੇ ਨੂੰ ਤਲ ਕੇ ਲੂਣ ਮਿਰਚ ਲਾ ਕੇ ਖਾ ਗਿਆ। ਇੰਨਾ ਹੈਵਾਨ ਕੋਈ ਬੰਦਾ ਤੁਸੀਂ ਅੱਜ ਤੱਕ ਸੁਣਿਆ? ਸ਼ਾਇਦ ਤੁਸੀਂ ਵੀ ਇਹ ਘਟਨਾ, ਇਹ ਚੀਜ਼ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਵੇਖੀ ਤੇ ਸੁਣੀ ਹੋਣੀ ਆ, ਜੋ ਉਸ ਪੈਂਤੀ ਸਾਲਾ ਨੌਜਵਾਨ ਨੇ ਕੀਤੀ, ਜਿਹਦਾ ਗੁੱਸੇ ਵਿੱਚ ਦਿਮਾਗ ਇੱਥੋਂ ਤੱਕ ਪਾਗਲ ਹੋ ਗਿਆ ਕਿ ਉਹਨੇ ਆਪਣੀ ਮਾਂ ਨੂੰ ਹੀ ਚੀਰ ਦਿੱਤਾ, ਟੋਟੇ ਟੋਟੇ ਕਰ ਦਿੱਤੇ ਤੇ ਮਾਂ ਨੂੰ ਮਾਰ ਕੇ ਹੀ ਉਹਨੂੰ ਸਬਰ ਨਹੀਂ ਆਇਆ। ਉਹਨੇ ਆਪਣੀ ਹੀ ਮਾਂ ਨੂੰ, ਜਿਹੜੀ ਮਾਂ ਨੇ ਉਹਨੂੰ ਜਨਮ ਦਿੱਤਾ, ਉਹਨੇ ਆਪਣੀ ਹੀ ਮਾਂ ਨੂੰ ਟੋਟੇ ਟੋਟੇ ਕਰਕੇ ਖਾ ਲਿਆ। ਦੋਸਤੋ, ਇਹ ਕਿੱਡੀਆਂ ਦਰਦਨਾਕ ਘਟਨਾਵਾਂ ਨੇ ਕਿ ਜਿਹੜਾ ਮਾਂ ਪਿਓ ਸਾਨੂੰ ਜਨਮ ਦਿੰਦਾ ਤੇ ਅਸੀਂ ਉਸੇ ਦਾ ਹੀ ਕਤਲ ਕਰਨ ਲੱਗ ਜਾਂਦੇ ਹਾਂ। ਇਹੋ ਜਿਹੇ ਹੈਵਾਨ ਵਿਅਕਤੀ ਨੂੰ ਤੁਸੀਂ ਕੀ ਕਹੋਗੇ ਜਿਹਨੇ ਇੰਨੀ ਘਟੀਆ ਕਰਤੂਤ ਕੀਤੀ ਆ? ਮਾਂ ਪਿਓ ਕਹਿੰਦੇ ਮਾਂ ਪਿਓ ਨੂੰ ਰੱਬ ਦਾ ਰੁਤਬਾ ਦੇਣਾ ਚਾਹੀਦਾ, ਕਿਉਂਕਿ ਮਾਂ ਇੰਨੀਆਂ ਪੀੜੀਆਂ ਪੀੜਾਂ ਸਹਿ ਕੇ ਇੱਕ ਬੱਚੇ ਨੂੰ ਜਨਮ ਦਿੰਦੀ ਆ।
ਤੇ ਜਦੋਂ ਬੱਚੇ ਹੀ ਇਹ ਭੁੱਲ ਜਾਂਦੇ ਆ ਕਿ ਸਾਡੀ ਮਾਂ ਨੇ ਸਾਡੇ ਵਾਸਤੇ ਕਿੰਨੀ ਕੁਰਬਾਨੀ ਕੀਤੀ ਆ, ਉਹਨੇ ਆਪਣੀ ਜਵਾਨੀ, ਆਪਣਾ ਰੰਗ ਰੂਪ ਸਾਨੂੰ ਜਨਮ ਦੇਣ ਵਿੱਚ ਗਵਾ ਲਿਆ ਤੇ ਉਹਨੇ ਕਿੰਨੇ ਦੁੱਖ ਕਸ਼ਟ ਸਹਿ ਕੇ ਸਾਨੂੰ ਪਾਲਿਆ, ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਭੁੱਲ ਜਾਂਦੇ ਆ ਤੇ ਇਹ ਆਹ ਵਿਅਕਤੀ ਵਰਗੇ ਹੈਵਾਨ ਬਣ ਕੇ ਆਪਣੇ ਹੀ ਮਾਂ ਪਿਓ ਦਾ ਕਤਲ ਕਰ ਦਿੰਦੇ ਆ, ਤਾਂ ਇਹੋ ਜਿਹੇ ਘਟੀਆ ਵਿਅਕਤੀ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸੋ। ਦੇਖੋ, ਇਹ ਕਿੰਨੀ ਘਟੀਆ ਕਰਤੂਤ ਆ, ਇਹੋ ਜਿਹੇ ਵਿਅਕਤੀਆਂ ਦੀ ਕਿੰਨੀ ਘਟੀਆ ਮਾਨਸਿਕਤਾ। ਪਹਿਲਾਂ ਵੀ ਇੱਕ ਅਜਿਹਾ ਮਤਲਬ ਕਾਂਡ ਸਾਹਮਣੇ ਆਇਆ ਸੀ ਜਿੱਥੇ ਇੱਕ ਸ਼ਾਰਦਾ ਨਾਂ ਦੀ ਔਰਤ ਨੂੰ ਇੱਕ ਲੜਕੇ ਨੇ, ਜਿਹਦੇ ਨਾਲ ਉਹ ਲਿਵ ਇਨ ਰਿਲੇਸ਼ਨ ਵਿੱਚ ਰਹਿ ਰਹੀ ਸੀ, ਉਹਨੇ ਕਤਲ ਕਰਕੇ ਟੋਟੇ ਟੋਟੇ ਕਰਕੇ ਉਹਦੇ ਟੋਟੇ ਥਾਂ ਥਾਂ ਤੇ ਖਿਲਾਰ ਦਿੱਤੇ ਸੀ। ਪਿਛਲੇ ਦਿਨੀ ਵੀ ਇੱਕ ਇਹੋ ਜਿਹੀ ਘਟਨਾ ਸਾਹਮਣੇ ਆਈ ਕਿ ਇੱਕ ਔਰਤ ਜਿਹੜੀ ਕਿਰਾਏ ਦੇ ਮਕਾਨ ਵਿੱਚ ਰਹਿ ਰਹੀ ਸੀ ਆਪਣੇ ਪਤੀ ਤੋਂ ਅਲੱਗ, ਉਹਦੇ ਵੀ ਕਿਸੇ ਨੇ ਟੋਟੇ ਟੋਟੇ ਕਰਕੇ ਉਹਨੂੰ ਮਾਰ ਦਿੱਤਾ। ਤੇ ਇਹ ਤਾਂ ਉਦੋਂ ਵੀ ਅੱਗੇ ਨਿਕਲ ਗਿਆ ਜਿਹਨੇ ਆਪਣੀ ਹੀ ਮਾਂ ਦੇ ਟੋਟੇ ਟੋਟੇ ਕਰ ਦਿੱਤੇ ਤੇ ਫਿਰ ਉਹਨੂੰ ਲੂਣ ਮਿਰਚ ਲਾ ਕੇ ਖਾ ਵੀ ਲਿਆ। ਮਤਲਬ ਇੱਥੋਂ ਤੱਕ ਹੈਵਾਨੀਅਤ, ਇੰਨੀ ਘਟੀਆ ਕਰਤੂਤ। ਤੇ ਸਾਡੇ ਇੱਥੇ ਕੁਝ ਲੋਕ ਕਹਿੰਦੇ ਆ ਕਿ ਸ਼ਰਾਬ ਤਾਂ ਕੋਈ ਨਸ਼ਾ ਹੀ ਨਹੀਂ, ਤੇ ਆਹ ਦੇਖੋ, ਸ਼ਰਾਬ ਵਾਸਤੇ ਪੈਸੇ ਮੰਗਦਾ ਸੀ ਨੌਜਵਾਨ ਤੇ ਉਹਨੇ ਆਪਣੀ ਮਾਂ ਦੇ ਟੋਟੇ ਟੋਟੇ ਕਰ ਦਿੱਤੇ। ਤੇ ਜਿਹੜੇ ਕਹਿੰਦੇ ਆ ਸ਼ਰਾਬ ਕੋਈ ਨਸ਼ਾ ਨਹੀਂ, ਉਹ ਇਹਨਾਂ ਘਟਨਾਵਾਂ ਤੋਂ ਸਬਕ ਲੈਣ ਕਿ ਸ਼ਰਾਬ ਕੋਈ ਨਸ਼ਾ ਕਿ ਨਹੀਂ ਨਸ਼ਾ। ਅੱਜ ਤੱਕ ਸ਼ਰਾਬ ਨੇ ਹਜ਼ਾਰਾਂ ਘਰ ਉਜਾੜ ਦਿੱਤੇ, ਪਰ ਫਿਰ ਵੀ ਸਾਡੇ ਕੁਝ ਲੋਕਾਂ ਨੂੰ ਲੱਗਦਾ ਕਿ ਸ਼ਰਾਬ ਤਾਂ ਕੋਈ ਨਸ਼ਾ ਹੀ ਨਹੀਂ, ਕਿਉਂਕਿ ਉਹਨਾਂ ਨੇ ਖੁਦ ਪੀਣੀ ਹੁੰਦੀ ਹੈ ਤੇ ਉਹ ਆਪਣੇ ਆਪ ਨੂੰ ਰਿਆਇਤ ਦਿਲੀ ਦਿੰਦੇ ਆ ਕਿ ਸ਼ਰਾਬ ਕੋਈ ਨਸ਼ਾ ਨਹੀਂ। ਤੇ ਹਜ਼ਾਰਾਂ ਘਟਨਾਵਾਂ ਸਾਡੇ ਇਕੱਲੇ ਪੰਜਾਬ ਵਿੱਚ ਹੀ ਵਾਪਰਦੀਆਂ ਜਿੱਥੇ ਅਸੀਂ ਦੇਖਦੇ ਹਾਂ ਕਿ ਇਸ ਨਸ਼ੇ ਕਰਕੇ, ਇਹ ਸ਼ਰਾਬ ਜਾਂ ਚਿੱਟੇ ਕਰਕੇ ਨੌਜਵਾਨ ਆਪਣੇ ਮਾਪਿਆਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਪੈਸੇ ਮੰਗਦਾ ਸੀ, ਤੇ ਜਦੋਂ ਵਿਚਾਰੇ ਮਾਪਿਓ ਉਹ ਪੈਸੇ ਦੇਣ ਜੋਗੇ ਹੁੰਦੇ ਨਹੀਂ ਤਾਂ ਉਹ ਆਪਣੇ ਹੀ ਮਾਪਿਓ ਨੂੰ ਕਤਲ ਕਰ ਦਿੰਦੇ ਆ। ਤੇ ਇਸੇ ਹੀ ਵਿਸ਼ੇ ਤੇ ਪਿਛਲੇ ਦਿਨੀ ਅਮਰਿੰਦਰ ਗਿੱਲ ਦੀ ਇੱਕ ਫਿਲਮ ਆਈ, ਦਾਰੂ ਨਾ ਪੀਂਦਾ ਹੋਵੇ, ਜਿਹੜੀ ਫਿਲਮ ਹਿੱਟ ਹੋਣੀ ਚਾਹੀਦੀ ਸੀ ਪਰ ਹੋਈ ਨਹੀਂ। ਪਤਾ ਕਿਉਂ? ਲੋਕਾਂ ਨੇ ਵੇਖੀ ਵੀ ਨਹੀਂ ਉਹ ਫਿਲਮ। ਪਤਾ ਕਿਉਂ? ਕਿਉਂਕਿ ਇੱਥੇ ਵੱਡੀ ਗਿਣਤੀ ਸਾਡੇ ਇੱਥੇ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਮਰਦ ਆ ਉਹ ਸ਼ਰਾਬ ਪੀਂਦੇ ਆ। ਬਹੁਤ ਵਿਰਲੇ ਵਾਂਝੇ ਹੀ ਆ ਜਿਹੜੇ ਸ਼ਰਾਬ ਨਹੀਂ ਪੀਂਦੇ, ਵੱਡੀ ਗਿਣਤੀ ਮਰਦ ਸ਼ਰਾਬ ਪੀਂਦੇ ਆ। ਤੇ ਉਹਨਾਂ ਨੂੰ ਅਮਰਿੰਦਰ ਗਿੱਲ ਦੀ ਦਿੱਤੀ ਸਿੱਖਿਆ ਉਹ ਪਸੰਦ ਨਹੀਂ ਆਈ ਤੇ ਉਹ ਫਿਲਮ ਵੇਖਣ ਹੀ ਨਹੀਂ ਗਏ। ਜੋ ਇਸ ਵਿਅਕਤੀ ਨੇ ਕਰਤੂਤ ਕੀਤੀ ਆਪਣੇ ਮਾਂ ਦੇ ਟੁਕੜੇ ਟੁਕੜੇ ਕਰਕੇ ਉਹਨੂੰ ਖਾਣ ਦੀ, ਤੇ ਜਦੋਂ ਜੱਜ ਸਾਹਿਬ ਨੂੰ ਇਸ ਚੀਜ਼ ਦਾ ਪਤਾ ਲੱਗਾ ਤਾਂ ਜੱਜ ਸਾਹਿਬ ਨੇ ਇਹਨੂੰ ਕੋਈ ਵੀ ਹੋਰ ਹੋਰ ਸਜ਼ਾ ਦੇਣ ਦੀ ਬਜਾਏ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਆ। ਭਾਵੇਂ ਕਿ ਇਹ ਸਜ਼ਾ ਮਿਸਾਲੀ ਆ, ਪਰ ਫਿਰ ਵੀ ਲੱਗਦਾ ਕਿ ਜਿੰਨਾ ਇਹ ਵਿਅਕਤੀ ਹੈਵਾਨ ਸੀ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਜਿੱਥੇ ਇਹਨੇ ਆਪਣੀ ਮਾਂ ਨੂੰ ਕਤਲ ਕੀਤਾ ਤੇ ਇਹਦਾ ਮੂੰਹ ਖੂਨ ਨਾਲ ਲਿਬੜਿਆ ਹੋਇਆ ਸੀ, ਇਹੋ ਜਿਹੇ ਹੈਵਾਨ ਵਿਅਕਤੀ ਨੂੰ ਤਾਂ ਇਸ ਤੋਂ ਵੀ ਕੋਈ ਸਖਤ ਸਜ਼ਾ ਜੇ ਹੋਵੇ ਤਾਂ ਉਹ ਵੀ ਮਿਲਣੀ ਚਾਹੀਦੀ ਹੈ। ਮਤਲਬ ਇਸ ਇਹੋ ਜਿਹੇ ਘਟੀਆ ਵਿਅਕਤੀ ਵਾਸਤੇ ਤਾਂ ਮੌਤ ਦੀ ਸਜ਼ਾ ਵੀ ਘੱਟ ਪੈ ਜਾਂਦੀ ਆ। ਤੇ ਘਟਨਾ ਤੁਹਾਨੂੰ ਪੂਰੀ ਇੱਕ ਵਾਰ ਫੇਰ ਦੱਸ ਦਿੰਨੇ ਆ।
ਜਿਹੜੀ ਮਹਾਰਾਸ਼ਟਰ ਦੇ ਕੋਲ੍ਹਾਪੁਰ ਤੋਂ ਸਾਹਮਣੇ ਆ ਰਹੀ ਆ, ਜਿਹੜੀ ਘਟਨਾ ਦੋ ਹਜ਼ਾਰ ਸਤਾਰਾਂ ਵਿੱਚ ਵਾਪਰੀ ਸੀ। ਇੱਕ ਪੈਂਤੀ ਸਾਲਾ ਨੌਜਵਾਨ ਨੇ ਆਪਣੀ ਪੈਂਹਠ ਸਾਲਾ ਮਾਂ ਨੂੰ ਇਸ ਕਰਕੇ ਮਾਰ ਮੁਕਾਇਆ ਕਿਉਂਕਿ ਉਹ ਆਪਣੀ ਮਾਂ ਤੋਂ ਸ਼ਰਾਬ ਪੀਣ ਵਾਸਤੇ ਪੈਸੇ ਮੰਗਦਾ ਸੀ। ਉਹਨੂੰ ਸ਼ਰਾਬ ਦੀ ਲਤ ਲੱਗੀ ਹੋਈ ਸੀ ਤੇ ਉਹ ਵਾਰ-ਵਾਰ ਆਪਣੀ ਮਾਂ ਨੂੰ ਤੰਗ ਪਰੇਸ਼ਾਨ ਕਰਦਾ ਸੀ, ਉਹਦੇ ਤੋਂ ਪੈਸੇ ਮੰਗਦਾ ਸੀ। ਪਰ ਮਾਂ ਵਿਚਾਰੀ ਕੋਲ ਪੈਸੇ ਕਿੱਥੋਂ ਸੀ? ਉਹਨੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ ਤਾਂ ਉਸ ਪਾਗਲ, ਗੁੱਸੇ ਵਿੱਚ ਪਾਗਲ ਹੋਏ ਵਿਅਕਤੀ ਨੇ ਆਪਣੀ ਮਾਂ ਦੇ ਟੋਟੇ-ਟੋਟੇ ਕਰ ਦਿੱਤੇ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਫਿਰ ਮੌਤ ਦੇ ਘਾਟ ਉਤਾਰਨ ਤੋਂ ਬਾਅਦ ਉਹ ਉੱਥੇ ਹੀ ਬਸ ਨਹੀਂ ਹੋਇਆ, ਉਹਨੇ ਆਪਣੀ ਮਾਂ ਦਾ ਸੀਨਾ ਪਾੜ ਕੇ ਦਿਲ ਕੱਢਿਆ, ਦਿਮਾਗ ਸਿਰ ਪਾੜ ਕੇ ਦਿਮਾਗ ਕੱਢਿਆ, ਉਹਦਾ ਜਿਗਰ ਤੇ ਉਹਦੀਆਂ ਕਿਡਨੀਆਂ ਕੱਢ ਕੇ ਲੂਣ ਲਾ ਲੂਣ ਮਿਰਚ ਲਾ ਕੇ ਤਵੇ ਤੇ ਤਲ ਕੇ ਉਹਨਾਂ ਨੂੰ ਖਾ ਗਿਆ। ਤੇ ਇਹੋ ਜਿਹੇ ਘਟੀਆ ਵਿਅਕਤੀ ਬਾਰੇ ਤੁਸੀਂ ਕੀ ਕਹੋਗੇ? ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਹਰਬਾਨੀ।